ਲੈ ਮਾਰੋ ਨਿਗਾਹ ਤੁਸੀਂ, ਥਣ ਹਵਾਨੇ ਦੇ ਪਿੱਛੋਂ ਚੈੱਕ ਕਰ ਲਓ। ਥੋੜਾ ਜਿਹਾ ਬੱਚੇ ਕਰਕੇ ਕਰਦੀ ਹੈ ਕਾਲ। ਲੈ ਕਰੋ ਚੈੱਕ ਇੱਕ ਵਾਰੀ ਤੁਸੀਂ, ਹੋਰ ਚੈੱਕ ਕਰ ਲਓ। ਬਹੁਤ ਫਿਕਸ ਜਿਹਾ ਅਡਰ ਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਅਮਰਦੀਪ ਦੇ ਘਰੇ ਆਏ ਹਾਂ ਆਪਾਂ। ਬਾਈ ਕੋਲੇ ਨਾ ਤਾਜੀ ਸੂਈ ਗਾਂ ਵਿਕਾਊ ਆ, ਤੀਜਾ ਸੂਆ ਸੂਈ ਹੈ ਗਾਂ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ ਥਣ ਹਵਾਨੇ ਤੇ, ਮੈਂ ਤੁਹਾਨੂੰ ਦਿਖਾ ਦੇਣਾ ਇੱਕ ਵਾਰੀ। ਲੈ ਕਰੋ ਚੈੱਕ ਤੁਸੀਂ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਆਪਾਂ ਮਗਰੋਂ ਵੀ ਨਿਗਾਹ ਮਰਾ ਦਿੰਦੇ ਥਣ ਹਵਾਨੇ ਤੇ। ਲੈ ਕਰੋ ਚੈੱਕ ਤੁਸੀਂ, ਲੇਵੇ ਲੂਵੇ ਦੀ ਬਣਤਰ ਚੈੱਕ ਕਰ ਲਓ। ਬਾਕੀ ਆਪਾਂ ਪੂਰੀ ਜਾਣਕਾਰੀ ਨਾ ਬਾਈ ਤੋਂ ਲੈ ਕੇ ਦੱਸਾਂਗੇ। ਇੱਕ ਵਾਰੀ ਤੁਸੀਂ ਕੱਦ ਕਾਠ ਦੇਖ ਲਓ ਗਾਂ ਦਾ ਕਿੰਨਾ ਹੈਗਾ ਤੇ ਬਾਕੀ ਆਪਾਂ ਤੋਰ ਕੇ ਦਿਖਾਵਾਂਗੇ, ਲੈਂਦੇ ਆ ਬਾਈ ਤੋਂ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਜੀ।
ਨਾਂ ਅਮਰਦੀਪ ਸਿੰਘ ਹੈ ਜੀ, ਪਿੰਡ ਝੋਰੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ। ਜੇ ਆਪਾਂ ਗਾਂ ਦੀ ਡਿਟੇਲ ਦੇਣੀ ਹੈ ਬਾਈ, ਕਿਹੜੇ ਸੂਏ ਬਾਈ ਸੂਈ ਆ?
ਹਾਂਜੀ, ਇਹ ਤੀਜੇ ਸੂਏ ਸੂਈ ਹੈ ਜੀ, ਦੰਦੋਂ 6 ਦੰਦ ਆ।
ਦੰਦੋਂ 6 ਆ?
ਹਾਂਜੀ, 6 ਦੰਦ ਆ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਪਰਸੋਂ ਰਾਤ ਨੂੰ ਸੂਈ ਹੈ ਜੀ 12 ਕੁ ਵਜੇ।
ਅੱਛਾ, ਪਰਸੋਂ ਰਾਤ ਨੂੰ, 2 ਦਿਨ ਹੋ ਗਏ ਸੂਈ ਨੂੰ।
ਹਾਂ, 2 ਦਿਨ ਹੋ ਗਏ। ਹਾਂਜੀ,
ਠੀਕ ਹੈ। ਜੇ ਆਪਾਂ ਮਗਰ ਬੱਚੇ ਦੀ ਗੱਲ ਕਰੀਏ ਬਾਈ?
ਮਗਰ ਵੱਛਾ ਜੀ, ਬੱਚਾ।
ਵੱਛਾ ਉਹ ਸਾਹਮਣੇ ਬੈਠਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜੇ ਆਪਾਂ ਗੱਲ ਕਰੀਏ ਕਿਹੜੇ ਟੀਕੇ ਦਾ ਵੱਛਾ ਬਈ?
ਉਹ ਡੈਨਮਾਰਕ ਦਾ ਸੀਗਾ ਜੀ, 40 116 ਦਾ।
ਡੈਨਮਾਰਕ ਦਾ 40 116 ਦਾ।
ਹਾਂਜੀ,
ਠੀਕ ਹੈ। ਜੇ ਆਪਾਂ ਦੁੱਧ ਦੀ ਗੱਲ ਕਰੀਏ ਬਈ, ਦੂਜੇ ਸੂਏ ਘਰ ਦੀ ਵਹਿੜ ਆਪਣੀ?
ਘਰ ਦੀ ਵਹਿੜ ਆ ਜੀ ਆਪਣੀ।
ਠੀਕ ਹੈ।
ਹਾਂਜੀ, ਦੂਜੇ ਸੂਏ ਦਾ 24-25 ਲੀਟਰ ਚੋਇਆ ਜੀ।
ਦੂਜੇ ਸੂਏ ਦੁੱਧ ਕਿੰਨਾ ਪਾਇਆ? 24-25 ਲੀਟਰ ਚੋਇਆ।
ਹਾਂਜੀ ਹਾਂਜੀ।
ਤੇ ਹੁਣ ਆਸ ਉਮੀਦ ਕਿੰਨੀ ਆ?
27-28 ਲੀਟਰ ਤਾਂ ਦੇਊਗੀ ਜੀ, ਪੱਕਾ ਹੀ ਦੇਊਗੀ।
ਠੀਕ ਹੈ। ਹੁਣ ਮੰਨ ਲਓ ਬੋਲਾ ਕਿੰਨਾ ਕੁ ਹੋਊਗਾ ਇਸ ਟਾਈਮ?
ਬੋਲਾ ਹੈਗਾ ਜੀ 8-9 ਕਿਲੋ ਸੀਗਾ।
ਇੱਕ ਟਾਈਮ ਦਾ?
ਹਾਂਜੀ ਹਾਂਜੀ।
ਠੀਕ ਹੈ, ਵੀ ਇੰਨਾ ਕੁ ਕੱਢਿਆ ਹੈ।
ਹਾਂਜੀ ਹਾਂਜੀ।
ਠੀਕ ਹੈ। ਆਪਾਂ ਤੋਰ ਕੇ ਦਿਖਾ ਦਈਏ?
ਹਾਂਜੀ, ਤੋਰ ਕੇ ਦਿਓ।
ਲੈ ਖੋਲੀ ਕਰਾਂ ਮਾੜਾ ਜਿਹਾ ਵੀ। ਲੈ ਵੀ ਦੋਸਤੋ, ਕਰ ਲਓ ਚੈੱਕ ਤੁਸੀਂ। ਲੰਮੀ ਲੈ ਜੀ, ਲੰਮੀ ਲੰਮੀ ਪਰਾਂ ਨੂੰ ਤੋਰ ਦੀਗਾ। ਫੇਸ ਫੂਸ ਦੀ ਤੁਸੀਂ ਚੈੱਕ ਕਰ ਲਓ। ਲੈ ਮਾਰੋ ਨਿਗਾਹ ਤੁਸੀਂ, ਥਣ ਹਵਾਨੇ ਦੇ ਪਿੱਛੋਂ ਚੈੱਕ ਕਰ ਲਓ। ਥੋੜਾ ਜਿਹਾ ਬੱਚੇ ਕਰਕੇ ਕਰਦੀ ਹੈ ਕਾਲ। ਲੈ ਕਰੋ ਚੈੱਕ ਇੱਕ ਵਾਰੀ ਤੁਸੀਂ, ਹੋਰ ਚੈੱਕ ਕਰ ਲਓ। ਬਹੁਤ ਫਿਕਸ ਜਿਹਾ ਅਡਰ ਦੀ ਹੈ। ਬੱਚਾ ਤੁਸੀਂ ਮਗਰ ਵੇਖ ਲਓ, ਮਗਰ ਬੱਚਾ ਵੱਛਾ। ਥੋੜਾ ਜਿਹਾ ਨਾ ਬੱਚੇ ਕਰਕੇ ਥੋੜਾ ਜਿਹਾ ਕਰਦੀ ਸੀ। ਤੇ ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਆਪਾਂ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਥਣ ਹਵਾਨੇ ਦੀ। ਲੈ ਚੈੱਕ ਕਰੋ, ਨਾੜਾਂ ਨੂੜਾਂ ਤੁਸੀਂ ਦੇਖ ਲਓ ਤੇ ਥਣ ਦੁਬਾਰੇ ਨਿਗਾਹ ਮਾਰ ਲਓ। ਬਹੁਤ ਸੋਹਣਾ ਥਣ, ਗੁਲਾਬੀ ਥਣ ਲੱਗਿਆ। ਤੇ ਮਗਰੋਂ ਵੀ ਨਿਗਾਹ ਮਾਰ ਲਓ। ਆਪਾਂ ਤੁਹਾਨੂੰ ਦੂਜੀ ਸਾਈਡ ਵੀ ਚੈੱਕ ਕਰਾ ਦਿੰਨੇ ਆ। ਲੈ ਕਰੋ ਚੈੱਕ, ਆਪਾਂ ਤੁਹਾਨੂੰ ਇਧਰੋਂ ਵੀ ਦਿਖਾ ਦਿੰਦੇ ਆ, ਇਧਰੋਂ ਵੀ ਤੁਸੀਂ ਨਾੜਾਂ ਨੂੜਾਂ ਚੈੱਕ ਕਰ ਲਓ। ਠੰਡੀ ਸੀਲ ਪੂਰੀ ਆ ਬਈ?
ਹਾਂਜੀ
ਹੱਥ ਉੱਥੋਂ ਜਮਾਂ ਲਵਾ ਲੂਗੀ ਨਾ?
ਹਾਂਜੀ ਹਾਂਜੀ।
ਜਿਹੜਾ ਘਰੇ ਆਉਂਦਾ ਹੋਣਾ ਹੋਵੇ ਕਿਤੇ ਮੜ ਕੇ ਤੜਾਫੇ ਮਾਰੀ ਜਾਵੇ।
ਨਹੀਂ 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 ਨਹੀਂ।
ਪੂਰੀ ਠੰਡੀ ਸੀਲ ਆ।
ਹਾਂਜੀ ਹਾਂਜੀ।
ਠੀਕ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਜੀ?
ਰੇਟ ਇਹਦਾ 85,000 ਆ ਬਾਈ।
85,000 ਰੁਪਈਆ।
ਹਾਂਜੀ,
ਠੀਕ ਹੈ। ਤੇ ਮਾਨਤਾਨ ਕਿੰਨਾ ਕੁ ਹੋ ਜੂ ਬਾਈ?
ਕਰ ਦਾਂਗੇ ਜੀ ਮਾਨਤਾਨ।
ਖੁੱਲੇ ਦਿਲ ਨਾਲ ਕਰ ਦੋਗੇ?
ਹਾਂਜੀ ਹਾਂਜੀ,
ਜੇ ਕੋਈ ਵੀਡੀਓ ਵੇਖ ਕੇ ਆਉਂਦਾ?
ਕਰ ਦਾਂਗੇ ਬਾਈ, ਕਰਾਂਗੇ ਮਾਨਤਾਨ।
ਠੀਕ ਹੈ, ਮਾਨਤਾਨ ਬਾਈ ਹੋ ਜੂਗਾ। ਰੇਟ 85,000 ਰੁਪਈਆ।
ਤੁਸੀਂ ਨਿਗਾਹ ਮਾਰ ਲਓ, ਜੇ ਤੁਹਾਨੂੰ ਚੰਗੀ ਲੱਗਦੀ ਹੈ ਨਾ ਵੈੜ, ਬਾਈ ਦਾ ਆਪਾਂ ਨੰਬਰ ਲੈ ਦਿੰਨਾ ਮੈਂ ਤੇ ਸਕਰੀਨ ਤੇ ਵੀ ਨੰਬਰ ਚਲਾਉਂਗਾ। ਤੇ ਨੰਬਰ ਬੋਲੀ ਬਈ ਉਹਦਾ।
70091 63592।
63
592, 70091 63592।
ਠੀਕ ਹੈ। ਲਓ ਵੀ ਦੋਸਤੋ, ਆਪਾਂ ਬਾਈ ਦਾ ਨੰਬਰ ਲੈਤਾ, ਸਕਰੀਨ ਤੇ ਵੀ ਚਲਾ ਦਾਂਗੇ। ਜੇ ਕੱਦ ਕਾਠ ਨੂੰ ਤੁਸੀਂ ਦੇਖੋ ਨਾ, ਬਹੁਤ ਚੰਗੇ ਕੱਦ ਕਾਠ ਦੀ ਆ। ਤੁਹਾਨੂੰ ਦੇਖ ਹੀ ਰਿਹਾ ਹੋਊ, ਕੱਦ ਬਹੁਤ ਚੰਗਾ ਕੱਦ ਆ ਤੇ ਬਾਕੀ ਥਣ ਹਵਾਨੇ ਦੀ ਪੂਰੀ ਸਾਫ਼ ਆ। ਤੇ ਜੇ ਕੋਈ ਬਾਈ ਦੀ ਨਾ ਤੁਹਾਨੂੰ ਗਾਂ ਚੰਗੀ ਲੱਗਦੀ ਆ, ਤੁਸੀਂ ਫੋਨ ਤੇ ਸੰਪਰਕ ਕਰ ਲਿਓ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਪਸ਼ੂ ਵੀ ਤੁਸੀਂ ਦੇਖ ਸਕਦੇ ਹੋ ਬਾਈ ਦੇ, ਘਰੇਲੂ ਪਸ਼ੂ ਆ ਬਾਈ ਦੇ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਠੀਕ ਆ ਜੀ, ਧੰਨਵਾਦ ਦੋਸਤੋ।